ਜੀ ਹੋ ਗਿਆ, Happy Mother's Day.
Everyone say.
ਸਰਵ ਸ਼ਕਤੀਮਾਨ ਖੁਦਾ ਜੀ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਖੁਦਾ। ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ। ਪਿਤਾ ਪਰਮੇਸ਼ਵਰ, ਤੁਸੀਂ ਅੱਜ ਦਾ ਦਿਨ ਵਿਖਾਇਆ ਮੇਰੇ ਖੁਦਾ ਜੀ। ਔਰ ਮੇਰੇ ਪ੍ਰਭੂ, ਇੰਨੀ ਆਗਿਆਕਾਰੀ ਕਰਨ ਵਾਲੇ ਆਤਮਿਕ ਬੱਚੇ ਬਖਸ਼ੇ ਮੇਰੇ ਖੁਦਾ ਜੀ। ਇੰਨਾ ਪ੍ਰੇਮ ਦੇਣ ਵਾਸਤੇ ਧੰਨਵਾਦ ਮੇਰੇ ਪ੍ਰਭੂ, ਇੰਨੀ ਇੱਜ਼ਤ ਦੇਣ ਵਾਸਤੇ ਧੰਨਵਾਦ ਪ੍ਰਭੂ। ਇਹ ਸਾਰੀ ਇੱਜ਼ਤ, ਮਹਿਮਾ, ਜਲਾਲ ਖੁਦਾ ਜੀ ਤੁਹਾਡਾ ਆ ਮੇਰੇ ਖੁਦਾ ਜੀ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ, ਜਿੰਨਿਆਂ ਨੂੰ ਤੁਸੀਂ ਮਾਂ ਹੋਣ ਦਾ ਅਧਿਕਾਰ ਬਖਸ਼ਿਆ ਮੇਰੇ ਖੁਦਾ, ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਨੂੰ ਮਾਂ ਹੋਣ ਦਾ ਸੁੱਖ ਵੀ ਮਿਲੇ ਮੇਰੇ ਪਿਤਾ।
ਆਮੀਨ।
ਪ੍ਰਭੂ, ਉਹਨਾਂ ਦੇ ਬੱਚਿਆਂ ਦੇ ਜੀਵਨ 'ਚ ਉਹਨਾਂ ਨੂੰ ਖੁਸ਼ੀ ਦੀਆਂ ਖਬਰਾਂ ਮਿਲਣ ਮੇਰੇ ਪਿਤਾ। ਉਹਨਾਂ ਦੇ ਬੱਚੇ ਉਹਨਾਂ ਦੀ ਆਗਿਆਕਾਰੀ ਵਿੱਚ ਚੱਲਣ ਮੇਰੇ ਖੁਦਾ। ਔਰ ਪ੍ਰਭੂ, ਤੁਸੀਂ ਸਾਨੂੰ ਮਾਂ ਨਾਲੋਂ ਵੀ ਵੱਧ ਪਿਆਰ ਕਰਦੇ, ਅਸੀਂ ਆਪ ਜੀ ਦੇ ਸ਼ੁਕਰਗੁਜ਼ਾਰ ਹਾਂ। ਔਰ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ, ਜਿਹੜੀਆਂ ਭੈਣਾਂ ਮਾਂ ਸੁਣਨ ਦੇ ਲਈ ਤਰਸਦੀਆਂ ਆ, ਅੱਜ ਉਹ ਫਲਦਾਰ ਹੋ ਜਾਣ ਮੇਰੇ ਪ੍ਰਭੂ। ਉਹਦੇ ਮਦਰਸ ਡੇ ਤੇ ਮੇਰੇ ਪ੍ਰਭੂ ਕੋਈ ਉਹਨਾਂ ਨੂੰ ਮਦਰ ਕਹਿਣ ਵਾਲਾ ਹੋਵੇ ਮੇਰੇ ਪ੍ਰਭੂ। ਉਹਨਾਂ ਨੂੰ ਧੀਆਂ ਤੇ ਪੁੱਤਰਾਂ ਨਾਲ ਬਰਕਤ ਦਿਓ ਮੇਰੇ ਪ੍ਰਭੂ। ਪ੍ਰਭੂ, ਇਹਨਾਂ ਬੱਚਿਆਂ ਨੂੰ ਬੜੀ ਆਸ਼ੀਸ਼ ਦਿਓ ਮੇਰੇ ਪ੍ਰਭੂ। ਇਹਨਾਂ ਬੱਚਿਆਂ ਨੂੰ ਲੰਮਾ ਜੀਵਨ, ਚੰਗੀ ਸਿਹਤ ਦੇਣਾ ਮੇਰੇ ਪ੍ਰਭੂ। ਔਰ ਪ੍ਰਭੂ, ਜੋ ਦਰਸ਼ਨ ਇਹਨਾਂ ਨੂੰ ਤੁਸੀਂ ਦਿੱਤੇ, ਜੋ ਸੁਪਨੇ ਇਹਨਾਂ ਨੇ ਦੇਖੇ, ਉਹ ਪੂਰੇ ਹੋਣ ਪ੍ਰਭੂ। ਖੁਦਾ, ਇਹ ਦੁਨੀਆ ਦੇ ਕੰਢੇ ਤੱਕ ਤੁਹਾਡੀ ਗਵਾਹੀ ਨੂੰ ਲੈ ਕੇ ਜਾਓ। ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ। ਲਓ ਜੀ, ਪ੍ਰਭੂ ਤੁਹਾਡੇ ਜੀਵਨ ਨੂੰ ਏਦਾਂ ਹੀ ਮਿਠਾਸ ਨਾਲ ਭਰਨ।
ਆਮੀਨ, ਆਮੀਨ।
ਕੋਈ ਮਦਰ ਰਹਿਣੀ ਨਹੀਂ ਚਾਹੀਦੀ, ਸਾਰੀਆਂ ਬਲੈਸ ਆ।
ਯੈਸ।